ਪ੍ਰਸਿੱਧ ਪੰਜਾਬੀ ਕਵੀ ਅਤੇ ਲੇਖਕ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਦਾ ਅੱਜ ਦੇਹਾਂਤ ਹੋ ਗਿਆ। ਪਰਿਵਾਰਕ ਮੈਂਬਰਾਂ ਅਤੇ ਜਾਣਕਾਰਾਂ ਮੁਤਾਬਕ ਉਹ ਆਮ ਤੌਰ ਤੇ ਸਵੇਰੇ ਪੰਜ ਵਜੇ ਉੱਠ ਜਾਂਦੇ ਸਨ, ਲੇਕਿਨ ਜਦੋਂ ਅੱਜ ਸਵੇਰੇ ਨੀਂਦ ਨਾ ਖੁੱਲ੍ਹੀ ਤਾਂ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਡਾਕਟਰਾਂ ਨੂੰ ਦਿਖਾਇਆ ਗਿਆ ਤਾਂ ਉਹਨਾਂ ਨੇ ਡਾਕਟਰ ਪਾਤਰ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਡਿਪਟੀ ਕਮਿਸ਼ਨਰ ਲੁਧਿਆਣਾ ਸਾਕਸ਼ੀ ਸਾਹਨੀ ਨੇ ਵੀ ਡਾਕਟਰ ਪਾਤਰ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਡਾਕਟਰ ਪਾਤਰ ਪੰਜਾਬੀ ਦੇ ਇੱਕ ਨਾਮੀ ਕਵੀ ਸਨ, ਜਿਨ੍ਹਾਂ ਦੇ ਦੋ ਬੇਟੇ ਹਨ ਅਤੇ ਉਹਨਾਂ ਵਿੱਚੋਂ ਇੱਕ ਪੰਜਾਬ ਪੁਲਿਸ ਤੇ ਦੂਸਰਾ ਵਿਦੇਸ਼ ਵਿੱਚ ਹੈ। ਪਰਿਵਾਰ ਵੱਲੋਂ ਵਿਦੇਸ਼ ਵਿੱਚ ਰਹਿੰਦੇ ਬੇਟੇ ਦੇ ਆਉਣ ਤੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ, ਜਿਸ ਬਾਰੇ ਬਾਅਦ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਏਗੀ। ਫਿਲਹਾਲ ਉਹਨਾਂ ਦੇ ਮ੍ਰਿਤਕ ਦੇਹ ਨੂੰ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ।
ਦੇਖੋ ਜੀ ਦੇਖੋ ਜੀ ਅੱਜ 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 ਸਾਡੇ ਜਿਹੜੇ ਲੀਜੈਂਡ ਆ, ਸਹੀ ਮਾਇਨੇ ਦੇ ਵਿੱਚ ਦੇਖਿਆ ਜਾਵੇ, ਜਿਹੜੇ ਆਪਣੀ ਅੱਸੀ ਸਾਲ ਦੀ ਉਮਰ ਭੋਗ ਕੇ ਅੱਜ ਆਪਣੇ ਗ੍ਰਹਿ 'ਚ ਇੱਕ ਬਹੁਤ ਹੀ ਪਵਿੱਤਰ ਰੂਹ ਦੀ ਤਰ੍ਹਾਂ ਸਦਾ ਲਈ ਅਲਵਿਦਾ ਕਹਿ ਗਏ। ਉਸ ਵੇਲੇ ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਨਾਲ ਸਨ ਤੇ ਅੱਜ ਸਾਡੇ ਪੰਜਾਬ ਸੂਬੇ ਲਈ ਇੱਕ ਉਹ ਸ਼ੋਕ ਦੀ ਲਹਿਰ ਦਾ ਦਿਨ ਆਇਆ ਆ, ਕਿਉਂਕਿ ਜਿਹੜੇ ਅਲਫਾਜ਼ ਸੱਭਿਆਚਾਰ, ਕਲਚਰ, ਵਿਰਾਸਤ ਔਰ ਸਾਰਿਆਂ ਨਾਲੋਂ ਵੱਡੀ ਜਿਹੜੀ ਸ਼ਖਸੀਅਤ ਸਾਡੇ ਬਹੁਤ ਹੀ ਸਤਿਕਾਰਯੋਗ, ਮੈਂ ਤਾਂ ਕਹੂੰਗਾ ਭਾਰਤ ਦੇ ਵਿੱਚ ਨਹੀਂ, ਸਮੁੱਚੇ ਸੰਸਾਰ ਵਿੱਚ ਇੱਕ ਇੱਕ ਪੰਜਾਬੀ ਦੀ ਜਿਹੜਾ ਸਤਿਕਾਰ ਸਹਿਤ ਜਿਨ੍ਹਾਂ ਨੂੰ ਸੀਗਾ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਸਾਹਿਬ, ਉਹ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ ਨੇ। ਉਹ ਇੱਕ ਉਹ ਇਨਸਾਨ ਨੇ, ਮੈਂ ਅੱਜ ਵਰਣਨਯੋਗ ਤੁਹਾਡੇ ਨਾਲ ਇੱਕ ਸਾਂਝ ਕਰਨਾ ਚਾਹੁੰਦਾ ਆ। ਜਿਸ ਦਿਨ ਉਹਨਾਂ ਨੂੰ ਬਤੌਰ ਚੇਅਰਮੈਨ ਪੰਜਾਬ ਆਰਟਸ ਕਾਉਂਸਲ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਪਿਛਲੀ ਵਜ਼ਾਰਤ ਦੇ ਵਿੱਚ, ਉਸ ਇਨਸਾਨ ਤੋਂ ਸਿੱਖਣ ਵਾਲੀ ਗੱਲ ਸੀ। ਉਹ ਕਹਿੰਦੇ ਸੀਗੇ, ਮੈਂ ਖੁਦ ਚੱਲ ਕੇ ਆ ਜਾਵਾਂਗਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਤਾਂ ਕਹਿੰਦਾ ਅੱਜ ਕੋਈ ਸ਼ਬਦ ਹੈ ਨਹੀਂ ਗੇ। ਪਰਮਾਤਮਾ ਕਰੇ ਉਹਨਾਂ ਦਾ ਜਿਹੜਾ ਆਸ਼ੀਰਵਾਦ ਆ ਉਹਨਾਂ ਦੇ ਦੋਨੋਂ ਸੁਪੁੱਤਰ ਅੰਕੁਰ ਤੇ ਮਨਰਾਜ ਪਾਤਰ ਤੇ ਬਣਿਆ ਰਹੇ।
ਤੇ ਸੰਸਕਾਰ ਸਰ। ਹਾਂਜੀ ਸਰ, ਤੁਹਾਡਾ ਨਾਮ sir?
ਹਾਂ, I'm A P S Brar, Upminderpal Singh Brar, Professor, Department of Pathology, Guru Angad Dev Veterinary and Animal Science University, Ludhiana.
ਬੜਾ ਵੱਡਾ ਭਾਣਾ ਵਾਪਰਿਆ ਜੀ।
ਬਹੁਤ ਹੀ ਵੱਡਾ ਜੀ, ਅ, ਅ, ਇਹਨੂੰ ਅ, ਹਰ ਕੋਈ ਮਹਿਸੂਸ ਕਰੇਗਾ, ਅ, ਜੋ ਵੀ ਪੰਜਾਬੀ ਜ਼ੁਬਾਨ ਦੇ ਨੇੜੇ ਤੇੜੇ ਹੈ, ਜੋ ਵੀ ਪੰਜਾਬੀ ਅੱਖਰ ਨੂੰ ਪਹਿਚਾਣਦਾ ਹੈਗਾ, ਉਹ ਪਾਤਰ ਸਾਹਿਬ ਦਾ ਜਿਹੜਾ ਜਾਣ ਦਾ ਜਿਹੜਾ ਇਹ ਅ, ਦੁੱਖ ਹੈ, ਉਹਨਾਂ ਲਈ ਅਸਹਿ ਹੋਵੇਗਾ। ਬਹੁਤ ਵੱਡਾ ਦੁੱਖ ਹੈ। ਅ, ਇਸ ਨੂੰ ਅ, ਮਹਿਸੂਸ ਅ, ਹਰ ਕੋਈ ਕਰੇਗਾ ਜਿੱਥੇ ਵੀ ਕਿਤੇ ਬੈਠਾ ਹੈਗਾ, ਅ, ਵੱਡੇ ਤੋਂ ਵੱਡਾ ਬੰਦਾ, ਨਿੱਕੇ ਤੋਂ ਨਿੱਕਾ ਬੰਦਾ, ਜਿਸ ਦਾ ਵੀ ਪੰਜਾਬੀ ਭਾਸ਼ਾ ਦੇ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵਾਹ ਪਿਆ ਹੈਗਾ। ਉਹ ਉਹਨਾਂ ਦੀ ਸੋਚ ਦੀ ਜਿਹੜੀ ਵਿਸ਼ਾਲਤਾ ਸੀ, ਉਹਨਾਂ ਦੇ ਅੱਖਰਾਂ ਦੀ, ਉਹਨਾਂ ਦੇ ਸ਼ਬਦਾਂ ਦੀ ਜਿਹੜੀ ਵਿਸ਼ਾਲਤਾ ਸੀ, ਉਹਨਾਂ ਦੀ ਥਾਹ ਨਹੀਂ ਪਾਈ ਜਾ ਸਕਦੀ। ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਜਿਵੇਂ ਲੋਕ ਜਿਵੇਂ ਜਿਵੇਂ ਲੋਕਾਂ ਨੂੰ ਸਮਝ ਲੱਗੂਗੀ, ਉਹ ਉਹਨਾਂ ਦੇ ਸਰੋਤੇ ਵੱਧਦੇ ਹੀ ਜਾਣੇ ਹੈ। ਇਹ ਨਹੀਂ ਵੀ ਉਹ ਹ- ਇਸ ਵਕਤ ਉਹਨਾਂ ਦੇ ਸਰੋਤੇ ਵੱਧ ਸੀ ਸਰਨ, ਉਹਨਾਂ ਦੇ ਸਰੋਤੇ, ਉਹਨਾਂ ਦੇ ਸੁਣਨ ਵਾਲੇ, ਉਹਨਾਂ ਨੂੰ ਪੜ੍ਹਨ ਵਾਲੇ ਆਉਣ ਵਾਲੇ ਸਮਿਆਂ ਦੇ ਵਿੱਚ, ਆਉਣ ਵਾਲੇ ਦਹਾਕਿਆਂ ਦੇ ਵਿੱਚ ਕਈ ਗੁਣਾ ਵਧਣੇ ਹੈਗੇ ਆ, ਕਿਉਂਕਿ ਜਿਵੇਂ ਜਿਵੇਂ ਉਹ ਲੋਕਾਂ ਨੂੰ ਉਹਨਾਂ ਦੀਆਂ ਗੱਲਾਂ ਸਮਝ ਲੱਗਣੀਆਂ ਹੈਗੀਆਂ, ਥੱਲੇ ਤੱਕ ਪਹੁੰਚਣੀਆਂ ਹੈਗੀਆਂ, ਹਰ ਇੱਕ ਪਿੰਡ ਦੀ ਗਲੀ ਦੇ ਘਰ ਦੇ ਵਿੱਚ ਪਹੁੰਚਣੀਆਂ ਹੈਗੀਆਂ, ਤਾਂ ਉਸ ਨੂੰ ਉਹ ਉਹਨਾਂ ਦੇ ਉਹ ਗਏ ਨੀ- ਇਹ ਸਾਡੇ ਕੋਲ ਸਰੀਰਕ ਤਰੁ- ਤ- ਰੂਪ ਤੇ ਚਲੇ ਗਏ ਆ, ਪਰ ਜੋ ਉਹਨਾਂ ਨੇ ਲਿਖਿਆ ਹੈ, ਉਹ ਸਾਡੇ ਉਹਨਾਂ ਦੇ ਸ਼ਬਦ ਸਾਡੇ 'ਚ ਜਿਉਂਦੇ ਰਹਿਣਗੇ ਤੇ ਉਹ ਜਿਹੜੇ ਸ਼ਬਦ ਹੈਗੇ ਆ, ਉਹਨਾਂ ਨੂੰ ਸਾਡੇ ਪੰਜਾਬੀਆਂ ਦੇ ਵਿੱਚ ਉਹ ਜਿਉਂਦਾ ਰੱਖਣਗੇ। ਹਾਂ।
ਠੀਕ ਹੈ, ਧੰਨਵਾਦ।
ਅੱਜ ਇੱਕ ਬਹੁਤ ਹੀ ਅ, ਸਾਡੇ ਲਈ ਦੁਖਦਾਈ ਖਬਰ ਹੈ। ਅੱਜ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਡਾਕਟਰ ਸੁਰਜੀਤ ਪਾਤਰ, ਜੋ ਕਿ ਅ, ਮੈਨੂੰ ਲੱਗਦਾ ਇੱਕ ਲੈਜੈਂਡ ਹੈ, ਅਨਫੋਰਚੂਨਟਲੀ ਉਹ ਸਾਡੇ ਨਾਲ ਹੁਣ ਨਹੀਂ ਰਹੇ। ਉਹ ਅ, ਰਾਤ ਨੂੰ ਸੋ ਸੋਏ ਸੁੱਤੇ ਸੀਗੇ ਤੇ ਸਵੇਰੇ ਉਹ ਨਹੀਂ ਜਾਗੇ। ਸੋ ਬਹੁਤ ਹੀ ਦੁਖਦਾਈ ਇਹ ਖਬਰ ਹੈ ਤੇ ਅ, ਪਰਿਵਾਰ ਨਾਲ ਅਸੀਂ ਹੈਗੇ ਹੈ। ਬਸ, thank you very much.
ਮੈਂ ਸਰਕਾਰ ਵੱਲੋਂ ਕੋਈ ਅਨਾਉਂਸਮੈਂਟ, ਕੁਝ CM ਸਾਹਿਬ ਵੱਲੋਂ ਕੁਝ?
Just.